ਆ ਗਈ ਥਾਰ ਨੇ, ਹੁਣ ਲੈ ਵੀ ਦੇ ਯਾਰ।
ਲੈ ਲੈ ਲਈਏ?
ਹੋਰ ਲੈ ਲਈ ਆ।
ਕਰਾ ਲੈਣੀ ਬੁੱਕ ਹੁਣ?
ਮੈਂ ਲੈ ਚੱਲਾਂ ਜੀ। Welcome ਇੱਕ ਨਵੇਂ ਵਲੌਗ ਦੇ ਵਿੱਚ। ਤਾਂ ਜਿਹਨੂੰ ਸਾਨੂੰ ਬੜੀ ਬੇਸਬਰੀ ਨਾਲ ਜਿਹੜੀ ਚੀਜ਼ ਦੀ ਉਡੀਕ ਸੀਗੀ, ਮੇਰੀ ਤਾਂ ਡ੍ਰੀਮਰ ਆ ਨਾ ਉਹ, ਤੇ ਅੱਜ ਤੁਹਾਡੇ ਦਰਸ਼ਨ ਕਰਾਉਂਦੇ ਆ। ਆਫਟਰ ਆਲ ਇਹਨਾਂ ਨੇ ਬਹੁਤ ਸਤਾਇਆ ਤਰਸਾਇਆ ਜਿਹਨਾਂ ਤੋਂ ਮੈਂ ਗੱਡੀ ਲੈਂਦਾ ਹੁੰਦਾ। ਵੈਸੇ ਤਾਂ ਗੱਡੀ ਲਾਂਚ ਹੋਈ ਨੂੰ ਦੋ ਤਿੰਨ ਦਿਨ ਹੋ ਗਏ ਆ, ਪਰ ਦਰਸ਼ਨ ਦੀਦਾਰੇ ਅੱਜ ਹੋਏ ਸਾਨੂੰ ਇਹਦੇ ਰੌਕਸ। ਤੇ ਪਹਿਲਾਂ ਤੁਹਾਨੂੰ ਮੈਂ ਆਊਟਲੁੱਕ ਦਿਖਾਉਂਦਾ ਇਹਦੀ। ਥਾਰ ਨੂੰ ਖਿੱਚ ਕੇ ਲੰਬੀ ਕਰਤਾ ਜਿਹੜੀ ਪਹਿਲੀ ਥਾਰ ਸੀ, ਪਰ ਜਿਹੜੀ ਇਹਦੀ ਲੁੱਕ ਨਿਕਲ ਕੇ ਆਉਂਦੀ ਆ ਜਿੱਦਾਂ Rubikon ਯਸ। ਤੇ ਅੰਦਰੋਂ ਤਾਂ ਪੂਰਾ ਚੰਦੇ ਚਾੜ ਦਿੱਤਾ ਇਹਨਾਂ ਨੇ। ਚੰਦ ਮਤਲਬ ਪਿੱਛੇ ਬਹਿ ਕੇ ਇਦਾਂ ਲੱਗਦਾ ਵੀ ਜਿੱਦਾਂ ਤੁਸੀਂ ਨਾ ਪੂਰਾ ਪੂਰਾ ਉੱਪਰੋਂ ਸਨਰੂਫ ਲਾਤਾ ਇਹਨਾਂ ਨੇ ਨਾ। ਬਹੁਤ ਹੀ ਅਮੇਜ਼ਿੰਗ ਆ ਯਾਰ ਇਹ, ਜਿੰਨਾ ਸੋਚਿਆ ਸੀ ਉਹ ਤੋਂ ਕਿਤੇ ਵੱਧ ਗਿਆ। ਪਹਿਲਾਂ ਤਾਂ ਆਪਾਂ ਕਰਦੇ ਆ ਅੰਦਰੋਂ ਇਹਦਾ, ਸੌਰੀ ਬਾਹਰੋਂ ਸਾਰੀ ਝਾਤੀ ਮਰਾਉਂਦੇ ਆ। ਤੇ ਇਹਦਾ ਬੂਟ ਆ, ਬੂਟ ਦਾ ਬੂਟ ਇਹਨਾਂ ਨੇ ਵੱਡਾ ਕਰ ਦਿੱਤਾ ਸਾਰਾ, ਰਾਈਟ। ਤੇ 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 ਹਾਂ, ਸਭ ਤੋਂ ਵੱਡੀ ਗੱਲ ਡੋਰਾਂ ਚਾਰ ਹੋ ਗਈਆਂ। ਜਿਹੜੀਆਂ ਪਹਿਲਾਂ ਦੋ ਡੋਰਾਂ ਹੁੰਦੀਆਂ ਸੀਗੀਆਂ, ਹੁਣ ਹੋ ਗਈਆਂ ਚਾਰ। ਤੇ ਚਾਰ ਡੋਰਾਂ ਕਰਕੇ ਇਦਾਂ ਹੁੰਦੀ ਸੀ ਜਿਹੜੇ ਸਿਆਣੇ ਬੰਦੇ ਆ ਉਹਨਾਂ ਲਈ ਚੜ੍ਹਨਾ ਉਤਰਨਾ ਬੜਾ ਔਖਾ ਹੁੰਦਾ ਸੀ। ਪਰ ਹੁਣ ਡ੍ਰੀਮ ਆ ਤਕਰੀਬਨ ਤਕਰੀਬਨ ਆਲਮੋਸਟ ਜਿੰਨਾ ਵੀ ਯੂਥ ਆ ਸਾਰਿਆਂ ਦੀ ਡ੍ਰੀਮ ਹਨਾ। ਤੇ ਬਾਕੀ ਕਰਦੇ ਆ ਗੱਲਬਾਤ ਤੇ ਦੱਸਦੇ ਇਹਦੇ ਫੀਚਰਾਂ ਲਈ, ਇਹਦੇ ਫੀਚਰ ਕੀ ਕੀ ਆ ਨਾ। ਤੇ ਸਵੇਰ ਦੀਆਂ ਮੈਨੂੰ ਲੱਗਦਾ ਵੀ ਭਾਜੀ ਹੁਣੀ ਦੱਸਦੇ ਆ ਵੀ ਕਿੰਨੀਆਂ ਟੈਸਟ ਹੋ ਚੁੱਕੀਆਂ।
ਭਾਜੀ ਹੁਣ ਤੱਕ ਮੇਰਾ ਖਿਆਲ ਤੀਹਵੀਂ ਕਿ ਪੈਂਤੀਵੀਂ ਆ ਤੁਹਾਡਾ ਨੰਬਰ ਆਇਆ।
ਤੀਹ ਤੀਹਵੀਂ ਕਿ ਪੈਂਤੀਵੀਂ ਟੈਸਟ ਡਰਾਈਵ ਆ। ਤੇ ਬਾਕੀ ਯਾਰ ਇਹ ਹੁਣ ਮੈਂ ਚਲਾ ਕੇ ਦੱਸਦਾ, ਇਦਾਂ ਨਹੀਂ ਬੋਲਣਾ ਕੁਝ ਵੀ। ਆਇਓ ਆਜੋ ਆਜੋ ਲਾਗੇ ਨੂੰ ਤੇ ਆਜੋ ਫਿਰ। ਆ ਤੇਰਾ ਭਲਾ ਹੋਵੇ। ਆਜੋ, ਲਿਆਓ ਜੀ ਲਿਆਓ। ਹਾਂਜੀ,
ਇਹਦੇ ਭਾਜੀ ਜਿਹੜੇ ਸਪੀਕਰ ਹਰਮਨ ਕਾਰਡਨ ਦੇ ਆ, ਕਾਰਡ ਟੌਪ ਮਾਡਲ 'ਚ ਜਿਹੜੇ ਸਪੀਕਰ ਆਉਂਦੇ ਆ।
ਓ ਵਾਓ, ਸੋ ਬਿਊਟੀਫੁਲ, ਕੀ Yes yes yes.
ਦੇਖੋ ਟਵੀਟਰ ਕਿੱਥੇ ਦਿੱਤੇ ਹੈ ਇਹਨਾਂ ਨੇ।
ਅੱਛਾ, ਹੁਣ ਨਾ ਇੱਕ ਗੱਡੀ ਹੋਰ ਆ ਵੀਰੇ ਹਨਾ, ਜਿੱਦਾਂ ਉਹ ਇੰਟਰਨੈਸ਼ਨਲ ਬ੍ਰਾਂਡ ਆ ਉਹ, ਇਹ ਸੇਮ ਡਿਟੋ ਉਹਦੀ ਉਹ ਟੱਚ ਕਰ ਦਿੱਤਾ ਇਹਨਾਂ ਨੇ ਨਾ।
ਜੀ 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 ਬਿਲਕੁਲ ਭਾਜੀ, ਇਸ ਤਰ੍ਹਾਂ ਹੋਇਆ ਸੀਗਾ, ਇਸ ਤਰ੍ਹਾਂ ਭਾਜੀ ਸੁਣਨ ਨੂੰ ਨਹੀਂ, ਸਾਡੇ ਤੇ ਤਾਂ ਮਹਿੰਦਰਾ ਤੇ ਕੇਸ ਸੀਗਾ ਕੀਤਾ ਪਹਿਲਾਂ ਉਹਨਾਂ ਨੇ, ਉਹ ਤੇ ਕੇਸ ਜਿੱਤ ਕੇ ਫੇਰ ਗੱਡੀ ਆਈ ਹੈ, ਕੇਸ ਜਿੱਤ ਕੇ ਆਈ ਆ, ਮੰਨਣ ਯੋਗ ਆ।
ਹੈਗਾ ਕਿ ਨਹੀਂ ਰਲਦਾ ਮਿਲਦਾ? ਤੁਸੀਂ ਤੁਹਾਨੂੰ ਸੁਣਨ ਨੂੰ ਵੀ ਮਿਲਿਆ ਹੋਣਾ ਇਹ ਗੱਲਾਂ ਬਹੁਤ ਆ। ਹਾਂ ਕੀਤਾ ਨਾ, ਓਕੇ। ਯਾਨੀ ਇਹ ਗੱਲ ਵਾਕਈ ਮੰਨਣ ਯੋਗ ਆ ਬਈ ਇਹ ਉਹ ਇਹ ਦੇਖਣ ਨੂੰ ਉਦਾਂ ਦੀ ਲੱਗਦੀ ਸੀਗੀ।
ਜੀ ਜੀ ਲੱਗਦੀ ਸੀ, ਉਹਨਾਂ ਨੇ ਕੇਸ ਕੀਤਾ ਸੀ, ਜੋ ਕੇਸ ਜਿੱਤ ਕੇ ਗੱਡੀ ਆਈ ਆ।
ਹਾਂ ਹਾਂ, ਓਕੇ। ਤੇ ਮੈਂ ਹੁਣ ਤੁਹਾਨੂੰ ਦੱਸਦਾ, ਹੁਣ ਚੱਲਦਾ ਮੈਂ ਪਿੱਛੇ।
ਲੋ ਜੀ ਜਨਾਬ,
ਹੁਣ ਆਪਾਂ ਡਰਾਈਵਰ ਚੇਂਜ ਕਰ ਲਿਆ, ਡਰਾਈਵਰ ਸੀਟ ਚੇਂਜ ਕੀਤੀ ਆ। ਮੈਂ ਹੁਣ ਜਾਊਂਗਾ ਪਿੱਛੇ। ਕਿਨੇ ਕਿਨੇ ਟੈਸਟ ਡਰਾਈਵ ਲੈ ਲਈ ਆ ਉਹ ਜ਼ਰੂਰ ਦੱਸਿਓ। ਤੇ ਆ ਲਓ, ਇਹ ਖੁੱਲ ਗਿਆ ਇਹਦਾ ਸਨਰੂਫ। ਤੇ ਹੁਣ ਤੁਹਾਨੂੰ ਮੈਂ ਇਹਦੇ ਵਿੱਚੋਂ ਝਾਤੀ ਮਾਰ ਕੇ ਦਿਖਾਉਂਦਾ ਉੱਪਰਲੀ। ਆਹ ਕੀ ਬਾਤ ਆ, ਕੀ ਆਨੰਦ ਆ। ਤੇ ਤਕਰੀਬਨ ਇਦਾਂ ਆ ਵੀ ਜਿੱਦਾਂ ਪੂਰਾ ਅਸਮਾਨ ਹੀ ਖੁੱਲ ਗਿਆ ਹੁੰਦਾ ਉੱਤੋਂ ਨਾ।
ਅਮੇਜ਼ਿੰਗ। ਦਾੜੀ ਮੇਰੀ ਉੱਡਦੀ ਆ, ਮੈਂ ਦਾੜੀ ਨੂੰ ਫੜ ਲਵਾਂ ਮਾੜਾ ਜਿਹਾ। ਤੇ ਸੁਭਾਸ਼ ਭਾਜੀ, ਕਰ ਦੋ ਬੰਦ।
ਓਕੇ ਜੀ।
ਤੇ ਹੁਣ ਆਪਾਂ ਕਰਦੇ ਹਾਂ ਫੀਚਰਾਂ ਬਾਰੇ ਗੱਲ ਇਹਦੇ ਮੋਟੇ ਮੋਟੇ। ਗੱਡੀ ਕਿਤੇ ਲਾ ਲਈਏ ਕਿਤੇ ਦੋ ਮਿੰਟ ਲਈ?
ਚੱਲਦੀ ਤੇ ਕਰੋ, ਮੈਂ ਤੁਹਾਨੂੰ ਚੱਲਦੀ ਦੇ ਫੀਚਰ ਜਿਹੜੇ ਚੱਲਣ ਚੱਲਦੀ ਤੇ ਕਰਨੇ ਆ, ਉਹ ਮੈਂ ਤੁਹਾਨੂੰ ਦਿਖਾ ਦਿੰਦਾ।
ਹਾਂ, ਪਲੀਜ਼।
ਸਰ, ਇਹਦੇ ਵਿੱਚ ਜਿੱਦਾਂ ਤਿੰਨ ਸੌ ਸੱਠ ਡਿਗਰੀ ਕੈਮਰਾ ਆ।
ਓਕੇ।
ਠੀਕ ਹੈ ਜੀ।
ਹੂੰ
ਇਹਨੂੰ ਜਿੱਦਾਂ ਕਿਹੜੇ ਤੇ ਦੇਖਣਾ ਤੁਸੀਂ ਵਿਊ ਤੇ, ਉਹ ਦੇਖ ਸਕਦੇ ਆ।
Very good, very good.
ਸੱਤ ਡਬਲ ਓ ਵਿੱਚ ਇਹ ਸਾਡੇ ਆਉਂਦੇ ਹੁੰਦੇ ਸੀਗੇ ਫੀਚਰ ਜਿਹੜੇ ਸਾਈਡ ਤੇ ਜੀ, ਟਾਇਰਾਂ ਤੇ।
ਅੱਛਾ, ਆਹ ਕੈਮਰਾ ਕਿੱਥੇ ਲਾਤਾ ਹੈ? ਵੈਰੀ ਗੁੱਡ। ਕਿੰਨੇ ਕੈਮਰੇ ਲਾਤੇ ਭਾਜੀ ਇਹ ਚ?
ਇਹ ਚ ਭਾਜੀ ਕੈਮਰੇ ਹੈਗੇ ਆ ਤਿੰਨ ਸੌ ਸੱਠ ਉੱਪਰੋਂ ਵੀ ਆ, ਇਹਨਾਂ ਦੇ O R V M ਵਿੱਚ ਵੀ ਆ ਕੈਮਰਾ ਜੀ।
ਵੈਰੀ ਗੁੱਡ, ਵੈਰੀ ਗੁੱਡ। ਜੀ ਜੀ
ਆਹ ਦੇਖੋ, ਫਰੰਟ ਤੇ ਆ, ਰਿਵਰਸ ਤੇ, ਬੈਕ ਤੇ।
ਜੀ ਜੀ ਜੀ
ਇਹਦੇ ਵਿੱਚ ਤੁਸੀਂ ਆਪਣੀ ਗੈਲਰੀ ਵੀ ਕੈਪਚਰ ਕਰ ਸਕਦੇ ਆ।
ਓਕੇ, ਗੁੱਡ।
ਗੈਲਰੀ ਵੀ ਕੈਪਚਰ ਕਰ ਸਕਦੇ, ਸਪੋਜ਼ ਜਾਂਦੇ ਤੁਸੀਂ ਕੈਪਚਰ ਕਰਨਾ ਆ, ਉਹ ਦੇਖੋ ਸਕਰੀਨ ਇਮੇਜ ਗੈਲਰੀ ਵਿੱਚ ਚਲ ਗਿਆ।
ਜੀ ਜੀ ਆ ਗਿਆ, ਆ ਗਿਆ, ਆ ਗਿਆ ਸਾਰਾ ਕੁਝ ਸੀਗਾ।
ਅਡਾਸ ਅਡਾਸ ਫੀਚਰ ਵੀ ਹੈਗਾ ਆ।
ਅਡਾਸ ਅਡਾਸ ਸਿਸਟਮ ਜਿਹੜਾ ਨਾ, ਹਾਂ ਹਾਂ ਇਹ ਪਹਿਲੀ ਵਾਰੀ ਥਾਰ ਚ ਆਇਆ ਨਾ ਭਾਜੀ?
ਠੀਕ ਹੈ ਜੀ। ਹੋਰ ਥਾਰ ਵਿੱਚ ਪਹਿਲੀ ਵਾਰੀ
ਮਹਿੰਦਰਾ ਚ, ਮਹਿੰਦਰਾ ਦੀਆਂ ਹੋਰ ਕਾਰਾਂ ਚ X U V ਸੱਤ ਡਬਲ ਓ ਚ ਹੈ।
X U V ਸੱਤ ਡਬਲ ਓ ਚ ਆਇਆ ਆ।
ਹੂੰ ਯੈਸ,
ਇਹ ਜਿਹੜਾ ਅਡਾਸ ਫੀਚਰ ਆ, ਅਡਾਸ ਫੀਚਰ ਉਸ ਤੋਂ ਬਾਅਦ ਤਿੰਨ ਥ੍ਰੀ ਐਕਸਓ ਵਿੱਚ ਆਇਆ ਆ, ਥ੍ਰੀ ਐਕਸਓ ਵਿੱਚ ਆਇਆ ਆ ਅਡਾਸ ਲੈਵਲ ਟੂ ਜੀ, ਉਹ ਇਹਦੇ ਵਿੱਚ ਆਇਆ ਆ, ਥਾਰ ਵਿੱਚ ਆਇਆ।
ਤਿੰਨ ਆ, ਥ੍ਰੀ ਐਕਸ ਵੀ ਹੁਣੇ ਆਈ ਹੈ ਨਾ? ਹਾਂ ਹਾਂ ਲੈਵਲ ਦੋ, ਓਕੇ, ਗੁੱਡ, right right ਰਾਈਟ ਰਾਈਟ.
ਥਾਰ ਵਿੱਚ ਪਹਿਲੀ ਵਾਰੀ ਹੋਇਆ ਇਸ ਚੀਜ਼ ਜਿਹੜੀ ਆਫ ਰੋਡਿੰਗ ਕਾਰ ਵਿੱਚ ਆ ਗਿਆ ਅਡਾਸ।
ਅਰੇ ਕਿਆ ਆਨੰਦ ਆ ਵੀਰੇ, ਅਮੇਜ਼ਿੰਗ। ਤੇ ਹਾਂਜੀ, ਸਨ ਰੂਫ ਦੇ ਉੱਤੇ ਚੜ ਕੇ ਫੋਟੋਆਂ ਖਿਚਾਉਣ ਤੋਂ ਬਾਅਦ, ਔਰ ਇਹਦਾ ਜਿਹੜਾ ਰੂਫ ਆ ਨਾ, ਬਹੁਤ ਜ਼ਿਆਦਾ ਜਿੱਦਾਂ ਮਤਲਬ ਸਟਰੋਂਗ ਆ। ਜਿੱਦਾਂ ਆਪਣੇ ਕੋਲ ਪਹਿਲਾ ਕਾਰ ਆ, ਕਾਰ ਤੋਂ ਵੀ ਬਹੁਤ ਵਧੀਆ ਆ, ਪਰ ਉਹਦਾ ਰੂਫ ਇੰਨਾ ਜ਼ਿਆਦਾ ਸਟਰੋਂਗ ਨਹੀਂ ਹੈਗਾ। ਇਹਦੇ ਉੱਤੇ ਰੂਫ ਤੇ ਚੜ ਕੇ ਮੈਂ ਬੈਠਾ, ਇਹਦਾ ਮਤਲਬ ਵਾਕਈ ਆਫ ਰੋਡਿੰਗ ਲਈ ਬਣਾਈ ਆ, ਹਨਾ? ਤੇ ਸਵਾਦ ਆ ਜੀ ਪੂਰਾ, ਆਨੰਦ ਆ ਪੂਰਾ। ਬਾਕੀ ਹੁਣ ਵੀਰਾ ਤੁਹਾਨੂੰ ਦੱਸਦਾ ਇਹਦੇ ਬਾਰੇ।
ਭਾਜੀ, ਇਹ ਟੌਪ ਮਾਡਲ ਆ A X seven luxury.
ਜੀ
ਇਹਦੇ ਵਿੱਚ ਉੱਨੀ ਇੰਚ ਦੇ ਅਲੋਏ ਵੀਲ ਆਉਂਦੇ ਭਾਜੀ, ਤਿੰਨ ਸੌ ਸੱਠ ਡਿਗਰੀ ਕੈਮਰਾ ਆਉਂਦਾ ਆ, ਤਿੰਨ ਸੌ ਸੱਠ ਡਿਗਰੀ ਕੈਮਰਾ ਆਉਂਦਾ।
ਜੀ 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 ਜੀ
ਉਸ ਤੋਂ ਬਾਅਦ ਭਾਜੀ ਵਾਇਰਲੈਸ ਚਾਰਜਰ ਆਉਂਦਾ ਆ।
ਓਕੇ।
ਠੀਕ ਹੈ ਜੀ। ਆਟੋ ਡਿਮਿੰਗ ਆਉਂਦੇ ਆ। ਠੀਕ ਹੈ, ਵਾਇਰਲੈਸ।
ਆਟੋ ਡਿਮਿੰਗ ਆਪਾਂ ਪਹਿਲਾਂ ਕਰ ਦਿੱਤੀ ਆ।
ਠੀਕ ਹੈ ਜੀ।
ਤੇ ਜਿਹੜਾ ਰੂਫ ਆ, ਇਹਦਾ ਰੂਫ ਦੀ ਕੀ ਖਾਸੀਅਤ?
ਤੇ
ਰੂਫ ਬਹੁਤ ਵੱਡਾ ਲਾਤਾ ਇਹਨਾਂ ਨੇ।
ਰੂਫ ਸਰ ਇਹਦੇ ਵਿੱਚ ਜਿਹੜਾ ਸੱਤ ਡਬਲ ਓ ਚ ਜਿੱਦਾਂ ਸੀਗਾ ਸਨਰੂਫ ਫੁੱਲ ਸੀਗਾ, ਇਸੇ ਤਰ੍ਹਾਂ ਇਹਦੇ ਵਿੱਚ ਕਰ ਦਿੱਤਾ।
ਹਾਂਜੀ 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 ਲਾਗੇ ਨੂੰ ਹੋ ਜਾਓ ਮਾੜਾ, ਚਿਹਰਾ ਦਿਸੀ ਜਾਵੇ ਤੁਹਾਡਾ।
ਇਹਦੇ ਵਿੱਚ ਕਰ ਦਿੱਤਾ ਆ ਫੁੱਲ ਸਨਰੂਫ ਕਰ ਦਿੱਤਾ ਹੈ। ਮਿਡਲ ਮਾਡਲ ਵਿੱਚ ਛੋਟਾ ਸਨਰੂਫ ਹੈ, ਇਹ ਚ ਵੱਡਾ ਕਰ ਦਿੱਤਾ, ਜਿੱਦਾਂ ਪੰਜਾਬੀਆਂ ਦੇ ਕਹਿਣ ਦਾ ਮਤਲਬ। ਇਹ ਚ ਅਡਾਸ ਫੀਚਰ ਆ ਗਿਆ ਭਾਜੀ, ਅਡਾਸ ਫੀਚਰ A X seven luxury ਚ ਆ ਗਿਆ।
ਅਡਾਸ ਫੀਚਰ ਆ ਗਿਆ, ਹਾਂਜੀ। ਸਹੀ ਹੈ।
ਇਹਦੇ ਵਿੱਚ ਲੈਦਰ ਕੋਟਿੰਗ ਆ ਗਈ।
ਅਰੇ ਹਾਂ, ਲੈਦਰ ਕੋਟਿੰਗ, ਯੈਸ, ਇਹ ਗੱਲ ਤਾਂ ਆਪਾਂ ਕੀਤੀ ਨਹੀਂ।
ਠੀਕ ਹੈ ਜੀ, ਲੈਦਰ ਕੋਟਿੰਗ ਆ ਗਈ ਫਰੰਟ ਤੇ। ਠੀਕ ਹੈ ਜੀ।
ਯੈਸ, ਹਾਂ, ਅੱਛਾ, ਇਹ ਵੈਂਟੀਲੇਟਰ ਆ।
ਵੈਂਟੀਲੇਟਰ ਸੀਟਸ ਆ ਗਈਆਂ, ਫਰੰਟ ਵੈਂਟੀਲੇਟਰ ਸੀਟਸ ਆ ਗਈਆਂ।
ਉਹ ਕੀ ਬਾਤ ਹੈ, ਕੀ ਬਾਤ ਹੈ।
ਠੀਕ ਹੈ ਜੀ। ਤੇ ਹਰਮਨ ਇਹ ਕਾਰਡਨ ਦੇ ਆ ਗਏ ਸਪੀਕਰ ਆ ਗਏ। ਇਹ ਕਹਿਣ ਦਾ ਮਤਲਬ ਭਾਜੀ ਇਹਨੂੰ ਲਗਜ਼ਰੀ ਲੁੱਕ ਦੇ ਦਿੱਤੀ, ਲਗਜ਼ਰੀ ਲੁੱਕ।
ਸਪੀਕਰ ਆ ਗਏ ਨਾ, ਲਗਜ਼ਰੀ ਲਗਜ਼ਰੀ ਲੋਕ ਕਾਰ ਔਰ ਆਫ ਰੋਡਿੰਗ ਲਈ ਕਿਆ ਆਨੰਦ ਆ ਬਾਬਿਓ।
ਥਾਰ ਦੀ ਥਾਰ ਆ, ਕਾਰ ਦੀ ਕਾਰ ਆ ਜੀ।
ਔਰ ਹਜੇ ਤਾਂ ਸਰ ਇਹ ਫੋਰ ਬਾਈ ਟੂ ਦਾ ਆ ਇਹ ਲੁੱਕ, ਤੁਸੀਂ ਖੁਦ ਕਹਿ ਰਹੇ ਕਿ ਫੋਰ ਬਾਈ ਟੂ ਇੰਨੀ ਜ਼ਬਰਦਸਤ ਆ, ਤੇ ਫੋਰ ਬਾਈ ਫੋਰ ਆਊਗੀ ਤਾਂ ਉਹ ਕੀ ਕਰੂਗੀ?
ਅੰਨਾ ਇਹ ਫੋਰ, ਹਾਂ ਦੇਖੋ, ਤੇ ਫੋਰ ਬਾਈ ਫੋਰ ਜਦੋਂ, ਅਰੇ ਫੋਰ ਬਾਈ ਫੋਰ ਇਹਨੇ ਕੱਢੀ ਨਹੀਂ, ਉਹਦੀ ਘੁੰਡ ਚ ਉਹਦੀ ਘੁੰਡ ਚਕਾਈ ਕੀਤੀ ਨਹੀਂ।
ਹਾਲੇ ਫੋਰ ਬਾਈ ਫੋਰ ਆਊਗੀ, ਆਊਗੀ, ਹਾਲੇ ਨਹੀਂ, ਉਹ ਤੁਹਾਡੇ ਕੋਲ ਕਰਾਵਾਂਗੇ, ਤੁਹਾਡੇ ਕੋਲ ਕਰਾਵਾਂਗੇ ਜੀ।
ਮੈਨੂੰ ਲੱਗਦਾ ਤੀਹ ਦੇ ਤੀਹ ਦੇ ਲਾਗੇ ਪਹੁੰਚੂਗੀ। ਇਹ ਸਰ ਨੇ ਨਾ ਮੈਨੂੰ ਬਹੁਤ ਵੇਟ ਕਰਾਈ, ਤੇ ਮੈਂ ਵੀ ਆਪਣੇ ਰੂਲ ਦਾ ਪੱਕਾ ਨਿਕਲਿਆ, ਮੈਂ ਕਿਤੇ ਅਦਰ ਸ਼ੋਰੂਮ 'ਚ ਮੈਂ ਵੀ ਨਹੀਂ ਗਿਆ।
ਜੀ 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 ਜੀ
ਤੇ ਆਪਣੇ ਸੁਭਾਸ਼ ਸਰ ਤੇ ਬਹੁਤ ਨਾਈਸ ਨੇਚਰ ਆ, ਤੇ ਜਿਹੜਾ ਵਰਲਡ ਵਾਈਡ ਪਰਾਗਪੁਰ ਦੇ ਲਾਗੇ ਇੱਕੋ ਹੀ ਮਹਿੰਦਰਾ ਦਾ ਸ਼ੋਰੂਮ ਆ, ਤੇ ਪੈਟਰੋਲ ਪੰਪ ਦੇ ਆਪੋਜ਼ਿਟ ਤੇ ਨੀਅਰ ਮੈਕਡੀ ਦੇ ਲਾਗੇ ਨਾ।
ਜੀ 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 ਵਰਲਡ ਵਾਈਡ ਤੋਂ। ਜੀ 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 ਜੀ
ਤੇ ਨਿਊ ਨਿਊ ਡੀਲਰਸ਼ਿਪ ਆਈ ਆ ਇੱਥੇ, ਪਹਿਲਾਂ ਅੰਮ੍ਰਿਤਸਰ ਦੇ ਵਿੱਚ ਆ ਇਹਨਾਂ ਦੀ ਡੀਲਰਸ਼ਿਪ ਨਾ ਵਰਲਡ ਵਾਈਡ, ਤੇ ਡੀਲਰਸ਼ਿਪ ਨਵੀਂ ਆ ਇੱਥੇ ਸਾਡੇ, ਪਰ ਜਿਹੜੇ ਇਹ ਆਪਣੇ ਸੇਲਜ਼ਮੈਨ ਆ ਭਰਾ ਆ, ਇਹ ਸਾਰੇ ਪੁਰਾਣੇ ਆ ਤੇ ਦਿਲਦਾਰ ਬੰਦੇ ਆ।
ਜੀ EMPLOYE ਨਵੇਂ
ਪਹਿਲਾਂ ਗੱਡੀਆਂ ਬੜੀਆਂ ਲਈਆਂ ਇਹਨਾਂ ਦੇ ਕੋਲੋਂ, ਤੇ ਹੁਣ ਥਾਰ ਵੀ ਇਹਨਾਂ ਤੋਂ ਲੈਣੀ ਆ ਆਪਾਂ ਨਾ। ਤੇ ਬਾਕੀ ਜਦੋਂ ਆਉਂਦੇ ਆ ਬਾਈ ਨੂੰ ਮਿਲੋ। ਤੇ ਬਾਕੀ ਹੋਰ, ਹਾਂਜੀ, ਹੋਰ ਦੱਸੋ ਫੀਚਰ ਭਾਜੀ।
ਜੀ ਜ਼ਰੂਰ। ਫੀਚਰ ਭਾਜੀ ਜਿਹੜੇ ਮੇਨ।
ਅੱਛਾ, ਇੱਕ ਗੱਲ ਹੋਰ, ਜਿੱਦਣ ਇਹ ਲਾਂਚ ਹੋਈ ਹੈ ਗੱਡੀ ਹਨਾ ਵਰਲਡ ਵਾਈਡ, ਪੂਰੇ ਵਰਲਡ, ਸੌਰੀ ਇੰਡੀਆ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ, ਇੰਡੀਆ ਲੈਵਲ ਤੇ ਇੰਡੀਆ ਲੈਵਲ ਤੇ ਗੱਡੀ ਇਹ ਲਾਂਚ ਹੋਈ ਆ, ਮੈਨੂੰ ਪਤਾ ਲੱਗਾ ਲੋਕੀ ਉਦਣ ਗੱਡੀਆਂ ਆਪਣੀਆਂ ਸੈੱਲ ਕਰਕੇ ਲੈਣ ਆ ਗਏ ਸੀ, ਇਦਾਂ ਵੀ ਕੁਝ ਹੋਇਆ?
ਜੀ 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 ਗੱਡੀਆਂ ਸਰ ਪੈਸੇ ਲੈ ਕੇ ਨਾਲ ਲੈਣ ਆ ਗਏ ਕਈ, ਕਈਆਂ ਨੇ ਤਾਂ ਸਰ ਇਦਾਂ ਆ ਕਿ ਇਹਨੂੰ ਟੈਕਸ ਟੈਸਟ ਡਰਾਈਵ ਲਈ ਵਾਸਤੇ ਲੈ ਕੇ ਜਾ ਰਹੇ ਨੇ, ਉਸ ਤੋਂ ਬਾਅਦ ਇਹਨੂੰ ਜਾਣੀ ਕਿ ਆਪਣੇ ਦੋਸਤਾਂ ਵਿੱਚ ਵੀਡੀਓ ਵਾਇਰਲ ਕਰ ਦਿੱਤੀਆਂ ਕਿ ਅਸੀਂ ਗੱਡੀ ਲੈ ਲਈ ਆ।
ਗੱਡੀ?
ਕਈ ਸਾਡੇ ਵਿੱਚੋਂ ਇਦਾਂ ਹੈ ਕਿ ਇੱਕ ਦੋ ਸਾਡੇ ਸੱਜਣ ਮਿੱਤਰਾਂ ਦੇ ਫੋਨ ਆਉਣ ਲੱਗ ਪਏ।
ਉਹਨਾਂ ਚੋਂ ਇੱਕ ਮੈਂ ਵੀ ਸੀਗਾ, ਮੈਂ ਇਹਨਾਂ ਨਾਲ ਲੜਿਆ, ਲੜਨਾ ਹੀ ਹੁੰਦਾ।
ਜੀ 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 ਕਿ ਭਾਜੀ ਗੱਡੀ ਲੈ ਗਏ ਤੁਸੀਂ, ਇਧਰ ਰਾਈਟ ਸਾਈਡ ਕਰ ਲੜੇ ਇਸ ਕਰਕੇ ਅਸੀਂ ਕਿ ਕਹਿੰਦੇ ਭਾਜੀ ਗੱਡੀ ਤੁਸੀਂ ਕਹਿੰਦੇ ਹਲੇ ਆਈ ਨਹੀਂ, ਲੋਕੀ ਲੈ ਗਏ ਆ।
ਮੈਂ ਕਿਹਾ ਭਰਾਵਾ ਮੈਂ ਹੁਣ ਤੁਸੀਂ ਦੱਸੋ ਮੈਂ ਕਿਉਂ ਲੜਿਆ ਸੀਗਾ?
ਮੈਂ ਕਿਹਾ ਭਾਜੀ ਗੱਡੀ ਨਹੀਂ ਆਈ, ਮੈਂ ਤੁਹਾਡੇ ਕੋਲ ਵੀਡੀਓ ਮੰਗਾਈ ਫੇਰ ਮੈਂ ਕਿਹਾ ਸਰ ਮੈਨੂੰ ਵੀਡੀਓ ਸੈਂਡ ਕਰੋ। ਭਾਜੀ ਨੇ ਮੈਨੂੰ ਵੀਡੀਓ ਸੈਂਡ ਕੀਤੀ ਤੇ ਵੀਡੀਓ ਵਿੱਚ ਕੀ ਆਇਆ
ਕੋਈ ਭਰਾ ਸੀਗਾ ਕੋਈ, ਉਹਨੇ ਟੈਸਟ ਟੈਸਟ ਡਰਾਈਵ ਲਈ ਸੀਗੀ ਨਾ out of out of state ਦੇ ਵਿੱਚ,
ਫੇਰ ਇਹਨਾਂ ਨੂੰ ਮੈਂ ਬਿਲਕੁਲ ਇਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਸਰ ਵੀਡੀਓ ਦੁਬਾਰਾ ਦੇਖੋ ਤੇ ਨੰਬਰ ਪਲੇਟ ਦੇਖੋ ਰੈੱਡ ਕਲਰ ਦੀ ਆ, ਉਹ ਰੈੱਡ ਕਲਰ ਦੀ ਕੰਪਨੀ ਦੀ ਆ
ਰੈੱਡ ਕਲਰ ਦੀ ਆ, ਕੰਪਨੀ ਦੀ ਆ। ਯੈਸ ਯੈਸ। ਅੱਛਾ, ਪਰ ਜਿਹੜੇ ਆ ਫੀਚਰ ਦੇਤੀ ਆ, ਚਲੋ ਇਹ ਤਾਂ ਹੋਇਆ। ਇੱਕ ਨਾ ਇਹਨਾਂ ਜਿਹੜਾ ਇਹਨਾਂ ਨੇ ਲੋਗੋ ਦੇ ਦਿੱਤਾ ਆ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਪਿਛਲੇ ਇੱਕ ਵਾਰੀ ਵੀਡੀਓ ਸੀਗੀ, ਇਹਦਾ ਲੋਗੋ ਇਹਨਾਂ ਨੇ ਨਾ ਜਿੱਦਾਂ ਬਟਰਫਲਾਈ ਬਟਰਫਲਾਈ ਦਾ ਬਹੁਤ ਸੋਹਣਾ ਲੱਗਦਾ ਨਾ ਇਹ ਵੀ।
ਜੀ, ਬਟਰਫਲਾਈ ਜਿੱਦਾਂ ਹੁੰਦਾ
ਤੇ ਅੱਜ ਜੇ ਗੱਲ ਕਰੀਏ ਤਾਂ ਤਕਰੀਬਨ ਮਹਿੰਦਰਾ ਦੇ ਹਰ ਸ਼ੋਰੂਮ ਦੇ ਵਿੱਚ ਗੱਲ ਹੁੰਦੀ ਆ ਰੌਕਸ ਦੀ।
ਜੀ।
ਰੌਕਸ ਤੋਂ ਬਿਨਾਂ ਕੋਈ ਅੱਜ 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 ਨਾ ਹੀ ਨਹੀਂ ਲੈਂਦਾ ਪਿਆ। ਆ ਦੋ ਤਿੰਨ ਦਿਨਾਂ ਤੋਂ ਜਦੋਂ ਦੀ ਇਹ ਇਹਦੀ ਘੁੰਡ ਚਗਾਈ ਹੋਈ ਹੈ ਨਾ।
ਇੱਕ ਇੱਕ ਗੱਲ ਤੁਸੀਂ ਦੱਸਿਓ ਭਾਈ, ਤੁਹਾਡਾ ਇਹ ਜਿਹੜਾ ਭਰਿਆ ਹੋਇਆ ਸੀ ਆਪਾਂ ਕਿ ਟੈਸਟ ਡਰਾਈਵ ਵਾਸਤੇ, ਤੁਹਾਡੇ ਤੋਂ ਮੋਹਰੇ ਕਿੰਨੇ ਖੜੇ ਸੀਗੇ ਦੱਸੋ?
ਹਾਂ, ਮੈਨੂੰ ਇਹ ਕਹਿੰਦੇ ਜਦੋਂ ਮੈਂ ਨਾ ਆਇਆ ਇੱਥੇ ਸ਼ੋਰੂਮ ਪਹੁੰਚਾ, ਤੇ ਮੈਨੂੰ ਕਹਿੰਦੇ ਭਾਜੀ ਬਸ ਆ ਮੁੜ ਕੇ ਤੁਹਾਡਾ ਟਾਈਮ ਨੰਬਰ ਆ। ਮੈਂ ਅੰਦਰ ਬਹਿ ਗਿਆ, ਪਰ ਇਹ ਭਾਜੀ ਹੁਣੀ ਆ ਕੇ ਉਹਨਾਂ ਦਾ ਲਾਇਸੈਂਸ ਹੈਂਡਓਵਰ ਕਰਨ ਲੱਗੇ, ਜਿਹੜੇ ਬੰਦੇ ਟੈਸਟ ਡਰਾਈਵ ਲੈ ਤੇ ਆਏ ਸੀ ਪਹਿਲਾਂ ਟੈਸਟ ਡਰਾਈਵ ਲਈ, ਤੇ ਮੁੜ ਕੇ ਹੋਰ ਆਇਆ ਕੋਈ, ਉਹ ਗੱਡੀ ਲੈ ਗਿਆ। ਮੈਂ ਤਾਂ ਮੈਂ ਲੜਾਂ, ਮੈਂ ਕਿਹਾ ਭਰਾ
ਬਾਕੀ ਬਾਕੀ ਇਹ ਗੱਲ ਹੋਈ, ਮੈਂ ਕਿਹਾ ਭਾਜੀ ਮੈਂ ਚਾਬੀ ਲੈ ਕੇ ਆਪਣੇ ਕੋਲ ਰੱਖ ਲੈਣਾ, ਚੱਲਦੇ ਆ।
ਤੇ ਟੱਚਵੁੱਡ ਬਹੁਤ ਸੋਹਣੀ ਕਾਰ ਆ ਯਾਰ। ਤੇ ਇੱਕ ਵਾਰੀ ਟੈਸਟ ਡਰਾਈਵ ਲੈਣਾ ਤਾਂ ਬਣਦਾ ਹੈ ਨਾ, ਤੇ ਜਿੱਥੋਂ ਦੀ ਲੈ ਕੇ ਲੰਘਦੇ ਆ ਨਾ, ਤੇ ਲੋਕੀ ਖੜ ਖੜ ਦੇਖਦੇ ਆ ਵੀ ਕੀ ਆ ਗਿਆ ਇਹ, ਹੈਨਾ?
ਬਿਲਕੁਲ ਜੀ।
ਤੇ ਜਿਹੜੇ ਇਸ ਲੁੱਕ ਦੇ ਵਿੱਚ ਸ਼ਾਇਦ ਹੋਰ ਕਾਰਾਂ ਜਿਹਦੀ ਭਾਜੀ ਗੱਲ ਕਰਦੇ ਸੀ ਵੀ ਉਹਦੇ ਕੇਸ ਚੱਲਦਾ ਸੀ ਨਾ ਇਹਦੇ ਤੇ ਨਾ, ਇਹਨਾਂ ਨੇ ਕੇਸ ਕੀਤਾ ਸੀ, ਉਹਨਾਂ ਨੇ ਕੇਸ ਕੀਤਾ ਸੀ।
ਜੀ ਜੀ ਉਹਨਾਂ ਨੇ ਕੇਸ ਕੀਤਾ ਸੀਗਾ ਜੀ। ਜੀ
ਇਹ ਇੱਕ ਇਹ ਨੋਮਕ ਖਬਰ ਪੱਕੀ ਆ ਵੀ ਇਹ ਹੋਇਆ ਸੀ ਇਦਾਂ ਲੱਗੀ ਸੀ ਖਬਰ, ਇਹ ਖਬਰ ਲੱਗੀ ਸੀ ਇਹ।
ਜੀ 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 ਖਬਰ ਲੱਗੀ ਸੀ, ਕਿੱਦਾਂ ਲੱਗੀ ਸੀਗੀ ਜੀ।
ਓਕੇ ਓਕੇ ਆਪਣੇ ਵੱਲੋਂ ਪੂਰੀ ਹਰ ਪਾਸਿਓਂ ਸਿਕਿਉਰ ਹੋ ਕੇ ਇਹ ਮਾਰਕੀਟ 'ਚ ਉਤਰੀ ਆ ਤੇ ਉਤਰਦੀ ਨੇ ਧੁੰਮਾਂ ਪਾਤੀਆਂ।
ਬਿਲਕੁਲ ਬਿਲਕੁਲ
ਤੇ ਦੀਵਾਲੀ ਬੰਪਰ ਆਇਆ ਇਹ ਨਾ, ਤੇ ਦੁਸਹਿਰੇ ਨੂੰ ਤੇ ਦੀਵਾਲੀ ਨੂੰ ਹੀ ਫੜਨੇ ਆ ਇਹ। ਤੇ ਹਜੇ ਤੱਕ ਇਹਨਾਂ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਭਾਜੀ ਇਹਦੀ ਬੁਕਿੰਗ ਕਦੋਂ ਸਟਾਰਟ ਆ। ਤੇ ਇਹ ਤਿੰਨ ਅਕਤੂਬਰ ਤੋਂ ਬੁਕਿੰਗ ਆ।
ਤਿੰਨ ਅਕਤੂਬਰ ਤੋਂ ਭਾਜੀ ਬੁਕਿੰਗ ਸਟਾਰਟ ਆ, ਬਾਰਾਂ ਅਕਤੂਬਰ ਤੋਂ ਭਾਜੀ ਇਹਦੀ ਡਿਲੀਵਰੀ ਸਟਾਰਟ ਆ, ਪਰ ਵੇਟਿੰਗ ਟਾਈਮ ਕੁਛ ਨਹੀਂ ਹੈਗਾ
ਅੱਛਾ, ਇਹ ਇੱਕ ਗੱਲ ਹੋਰ ਆਪਾਂ ਗੱਲ ਕਰਨੀ ਸੀਗੀ ਭਾਜੀ, ਕਈ ਗੱਲਾਂ ਨਾ ਲੋਕਾਂ ਨੂੰ ਇਹ ਕਹਿ ਰਹੇ ਆ ਬਈ ਆਹ ਲਾਈਟ ਜਗਾ ਦਿਓ ਮਾੜੀ ਜੀ, ਬਈ ਇਹ ਗੱਲ ਹੋ ਰਹੀ ਸੀਗੀ ਬਈ ਇਹਦੇ ਰੇਟ ਬਹੁਤ ਜ਼ਿਆਦਾ ਹੋਣਾ ਜਿਹੜਾ ਐਜ਼ ਏ ਬੁੱਕ ਕਰਨ ਲਈ, ਇਦਾਂ ਦਾ ਕੁਝ।
ਜੀ।
ਕਿੰਨੇ ਕੀ ਬੁਕਿੰਗ ਕੀ ਆ?
ਬੁਕਿੰਗ ਸਰ ਇੱਕੀ ਹਜ਼ਾਰ ਰੁਪਇਆ।
ਸਿਰਫ?
ਇੱਕੀ ਹਜ਼ਾਰ ਰੁਪਇਆ।
ਮੈਨੂੰ ਸੁਣਨ ਚ ਇਕਵੰਜਾ ਹਜ਼ਾਰ ਆਇਆ ਸੀਗਾ, ਇਦਾਂ ਦਾ ਕੁਝ ਤਾਂ ਨਹੀਂ ਹੈਗਾ?
ਨਹੀਂ ਸਰ, ਇੱਕੀ ਹਜ਼ਾਰ ਰੁਪਇਆ। ਨਹੀਂ ਸਰ।
ਚਲੋ ਤੁਸੀਂ ਇੱਕੀ ਹਜ਼ਾਰ ਕਰਾ ਕੇ ਜਮ੍ਹਾਂ ਕਰ ਸਕਦੇ ਆ ਤੇ ਕਰਾਓ ਤਿੰਨ ਅਕਤੂਬਰ ਨੂੰ ਨਾ। ਤੇ ਲਓ ਤੇ ਭਾਜੀ ਅੱਛਾ ਮੈਨੂੰ ਇਹ ਦੱਸਿਓ ਵੀ ਜਿਹੜੇ ਕਸਟਮਰ ਆਪਣੇ ਕੋਲ ਗੱਡੀ ਆਈ ਅੱਜ ਨਾ, ਕੱਲ ਦੀ ਆਈ ਹੋਈ ਆ ਨਾ, ਤੇ ਜਿਹੜੇ ਕਸਟਮਰ ਆ, ਕਸਟਮਰ ਦਾ ਕੀ ਕਰੇਜ਼ ਆ ਉਹਦੇ ਬਾਰੇ ਥੋੜਾ ਜਿਹਾ
ਇੰਸਟਾ ਤੇ ਕਰਾਂ। ਗੱਡੀ ਭਾਜੀ ਕੱਲ ਦੀ ਆਈ ਆ, ਕੱਲ ਇਹਦਾ ਹੋਇਆ ਆ। ਕਰੇਜ਼ ਸਰ ਇਹ ਆ ਕਿ ਕਹਿਣ ਦਾ ਮਤਲਬ ਸਾਢੇ ਨੌ ਵਜੇ ਅਸੀਂ ਆਫਿਸ ਪਹੁੰਚਦੇ ਆ, ਸਾਡੇ ਤੋਂ ਪਹਿਲਾਂ ਕਸਟਮਰ ਆ ਕੇ ਖੜੇ ਹੁੰਦੇ ਆ।
ਲਾਗੇ ਨੂੰ ਹੋ ਜਾ। ਅੱਛਾ, ਜਿੱਦਾਂ ਨਾ ਮੀਨਸ ਇਦਾਂ ਦਾ ਕਰੇਜ਼ ਕਿੱਥੇ ਕਹਿ ਸਕਦੇ ਕਿੱਥੇ ਹੁੰਦਾ ਆ, ਜਦੋਂ ਕੋਈ ਮੂਵੀ ਆਉਂਦੀ ਆ ਬਹੁਤ ਵਧੀਆ, ਜਾਂ ਐਪਲ ਦਾ ਫੋਨ, ਜਾਂ ਨਾ ਕੋਈ ਸੈਲੀਬ੍ਰਿਟੀ ਨੇ ਆਉਣਾ ਹੁੰਦਾ ਨਾ, ਜਾਂ ਜਦੋਂ ਕਿਤੇ ਕਾਲਜ ਦੇ ਵਿੱਚ ਸੈਲੀਬ੍ਰਿਟੀ ਆਉਂਦਾ ਆ ਤੇ ਸਾਰੇ ਮਤਲਬ ਧੁੰਮਾਂ ਪੈ ਜਾਂਦੀਆਂ ਆ।
ਮੂਵੀ ਆਉਂਦੀ ਜਾਂ ਐਪਲ ਦਾ ਫੋਨ ਰਿਲੀਜ਼ ਹੁੰਦਾ। ਜੀ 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 ਇਸ ਟਾਈਮ ਮਹਿੰਦਰਾ ਸੈਲੀਬ੍ਰਿਟੀ ਇਹ ਆ।
ਸੇਮ ਔਰ ਨਾਮ ਵੀ ਸੈਲੀਬ੍ਰਿਟੀ ਵਾਲਾ ਆ, ਰੌਕਸ, Mahindra Thar ROXX।
ਰੌਕ ਰੌਕ
ਤੇ ਰੌਕਸ ਨੇ ਰੋਕ ਰੋਕ ਕੇ ਕੀਤਾ ਪਿਆ ਸਾਰੇ ਪਾਸੇ। ਤੇ ਇਹ ਆ ਜੀ ਆਪਣਾ ਸ਼ੋਰੂਮ।
ਸ਼ੋਰੂਮ।
ਤੇ ਬੱਬੂ ਕਿੱਦਾਂ, ਇੱਕ ਮਿੰਟ, ਤੇ ਇਹ ਆਪਣੀ ਖੜੀ ਆ ਰਾਣੀ।
ਭਾਜੀ ਕਿੱਦਾਂ ਆ ਦੇਖਣਾ ਹੈ ਅੱਜ?
ਹਾਂ, ਕੀ ਹਾਲ ਆ?
ਬਹੁਤ ਵਧੀਆ ਵਧੀਆ, ਤੁਸੀਂ ਦੱਸੋ?
ਆਹ ਦੇਖ ਲਓ ਟੈਟੂ ਇਹਨੂੰ ਦੇਖ ਕੇ ਬਣਾਇਆ ਸੀਗਾ ਮੈਂ, ਆਹ ਦੇਖੋ।
ਕਸਟਮਰ ਨੇ ਪੈਰ ਰੱਖਿਆ ਹੈ ਇੱਥੇ ਤਾਂ।
ਆਹ ਵੇ। ਹੋਰ ਕਿੱਦਾਂ ਡਰ ਜਾਬ ਕਿੱਦਾਂ?
ਬਹੁਤ ਵਧੀਆ, ਬਹੁਤ ਵਧੀਆ, ਸਿਹਤਾਂ ਸੁਣਾਓ, ਤੁਸੀਂ ਦੱਸੋ।
ਆ ਗਈ ਥਾਰ ਨੇ, ਹੁਣ ਲੈ ਵੀ ਦੇ ਯਾਰ, ਹੋਰ ਲੈ ਲਈ ਆ ਮੈਂ ਲੈ ਚੱਲਾਂ ਮੈਂ ਹੁਣ।
ਲੈ ਲੈ ਲਈਏ, ਕਰਾ ਲੈਣੀ ਬੁੱਕ ਹੁਣ। ਇਹਦਾ ਡੈਮੋ ਆ, ਇਹਦਾ ਡੈਮੋ ਆ।
ਹਾਂ।